ਦਲੰਦਰ ਦਿਹਾਤੀ ਇਲਾਕੇ ਦੇ ਸ਼ਾਹ ਕੋਟ ਦੇ ਵਿੱਚ ਇੱਕ ਪੁਲਿਸ ਮੁਕਾਬਲਾ ਹੋਇਆ ਪੁਲਿਸ ਨੇ ਲੁੱਟ ਡਕੈਤ ਅਤੇ ਗੋਲੀਬਾਰੀ ਦੇ ਕਈ ਮਾਮਲਿਆਂ ਦੇ ਵਿੱਚ ਲੁੜਿੰਦੇ ਮੁਲਜ਼ਮ ਦੇ ਨਾਲ ਐਨਕਾਊਂਟਰ ਕੀਤਾ ਕ੍ਰਾਸ ਫਾਇਰਿੰਗ ਦੇ ਵਿੱਚ ਇੱਕ ਬਦਨਾਮ ਮੁਲਜ਼ਮ ਜ਼ਖਮੀ ਹੋਇਆ ਜਦਕਿ ਦੋ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ ਮਿਲੀ ਜਾਣਕਾਰੀ ਮੁਤਾਬਕ ਪੁਲਿਸ ਨੇ ਮਲਜ਼ਮ ਨੂੰ ਗੋਲੀ ਮਾਰੀ ਹੈ ਜਲੰਧਰ ਦਿਹਾਤੀ ਦੇ ਐਸਐਸਪੀ ਹਰਕਮਲਪ੍ਰੀਤ ਸਿੰਘ ਖੱਖ ਨੇ ਇਸ ਪੁਲਿਸ ਐਂਕਾਊਂਟਰ ਦੀ ਪੋਸਟਿੰਗ ਕੀਤੀ ਇਹ ਸਾਡਾ ਤਕਰੀਬਨ ਡੇਢ ਘੰਟਾ ਪਹਿਲਾਂ ਡੇਢ ਘੰਟਾ ਪਹਿਲਾਂ ਹੁਣ ਤੋਂ ਸਾਡੀ ਪੁਲਿਸ ਟੀਮ ਨੇ ਇੱਥੇ ਤਿੰਨ ਗੱਡੀਆਂ ਦੀ ਇਨਫੋਰਮੇਸ਼ਨ ਸੀਗੀ ਤੇ 15 ਜਨਵਰੀ ਨੂੰ ਸਾਡੇ ਸ਼ਾਹਕੋਟ ਪੁਲਿਸ ਸਟੇਸ਼ਨ 'ਚ ਇੱਕ ਪਰਚਾ ਦਰਜ ਹੋਇਆ ਸੀ ਅਟੈਂਪਟ ਟੂ ਮਰਡਰ ਦਾ ਇੱਕ ਐਨਆਰਆਈ ਦੇ ਉੱਪਰ ਕਾਰ ਦੇ ਉੱਪਰ ਇੱਕ ਕਾਤਲਾਨਾ ਹਮਲਾ ਕੀਤਾ ਗਿਆ ਸੀ ਇਹਨਾਂ ਦੋਸ਼ੀਆਂ ਵੱਲੋਂ ਉਹਦੇ ਗੱਡੀ 'ਚ ਦੋ ਗੋਲੀਆਂ ਜਿਹੜੀਆਂ ਪਿੱਛੋਂ ਲੱਗੀਆਂ ਉਹ ਭੱਜ ਗਿਆ ਮੌਕੇ ਤੋਂ ਇੱਥੇ ਪੈਟਰੋਲ ਪੰਪ ਦੇ ਉੱਪਰ ਇਨਸੀਡੈਂਟ ਹੋਇਆ ਸੀ ਉਹਦੇ ਵਿੱਚ ਚਾਰ ਬੰਦੇ ਵਾਂਟਡ ਸੀਗੇ ਇੱਕ ਕਾਂਤੀ ਕਾਂਤੀ ਬੰਦਾ ਜਿਹੜਾ ਸੀਗਾ ਕ੍ਰਿਮਿਨਲ ਉੱਤੇ 25 ਪਰਚੇ ਦਰਜ ਐ ਉਹ ਐਸ ਐਚ ਓ ਸ਼ਾਹਕੋਟ ਨੇ ਆਲਰੇਡੀ ਅਰੈਸਟ ਕਰ ਲਿਆ ਸੀ ਕੇਸ ਟ੍ਰੇਸ ਕਰ ਲਿਆ ਸੀ ਬਟ ਉਹਦੇ ਜਿਹੜੇ ਤਿੰਨ ਮੁਰਜ਼ਮ ਰਹਿੰਦੇ ਸੀ ਉਹਨਾਂ ਦੀ ਭਾਲ 'ਚ ਪੁਲਿਸ ਨੂੰ ਤਲਾਸ਼ ਮਿਲੀ ਵੀ ਉਹ ਇੱਥੇ ਮੋਟਰ ਜਿਹੜੀ ਉਹ ਨਜ਼ਰ ਆ ਰਹੀ ਸਾਹਮਣੇ ਉਹ ਇੱਥੇ ਜਿਹੜੇ ਹੈਗੇ ਆ ਸਲਾਹ ਕਰ ਰਹੇ ਉਹਨਾਂ ਕੋਲ ਤਿੰਨ ਗੱਡੀਆਂ ਹੈਗੀਆਂ i20 kreta and ਇੱਕ ਹੋਰ swift ਜਿਹੜੀ ਹੈਗੀ ਆ ਔਰ ਜਦੋਂ ਪੁਲਿਸ ਇੱਥੇ ਮੌਕੇ ਤੇ ਰੈਡ ਕਰਨ ਪਹੁੰਚੀ ਤੇ ਇਹਨਾਂ ਨੇ ਉਹਨਾਂ ਤੇ ਫਾਇਰ ਕੀਤਾ ਪੁਲਿਸ ਪਾਰਟੀ ਦੇ ਉੱਪਰ ਪੁਲਿਸ ਨੇ ਜਵਾਬੀ ਫਾਇਰ ਕੀਤਾ ਉਹਦੇ ਵਿੱਚ ਇੱਕ ਬੰਦਾ ਇੰਜਰਡ ਹੋ ਗਿਆ ਇਹਨਾਂ ਦਾ ਜਿਹੜਾ ਹੁਣ ਹਸਪੀਟਲ ਲੈ ਕੇ ਗਏ ਹੈਗੇ ਆ ਔਰ ਦੋ ਬੰਦੇ ਇੱਕ ਕਾਰ ਤੀਜੀ ਜਿਹੜੀ ਗੱਡੀ ਸੀ ਉਹ ਚੋਂ ਫਰਾਰ ਹੋ ਗਏ ਸਾਨੂੰ ਮੌਕੇ ਤੋਂ ਦੋ ਗੱਡੀਆਂ ਇੱਕ i20 ਔਰ ਇੱਕ ਕ੍ਰੇਟਾ ਕਾਰ ਜਿਹੜੀ ਆ ਉਹ ਅਸੀਂ ਬਰਾਮਦ ਕਰ ਲਈਆਂ ਜਿਹੜਾ ਇੱਕ ਇਹਨਾਂ ਤੋਂ ਪਿਸਟਲ 32 ਬੋਰ ਦਾ ਮਿਲਿਆ ਹੈਗਾ ਉਹ ਬਰਾਮਦ ਕਰ ਲਿਆ ਹੈਗਾ ਔਰ ਜਿਹੜਾ ਇਹ ਬੰਦਾ ਅਰੈਸਟ ਹੋਇਆ ਹੈਗਾ ਇਹਦੀ ਇਲਾਜ ਤੋਂ ਬਾਅਦ ਇਹਦੀ ਪੁੱਛਗਿੱਛ ਚ ਬਾਕੀ ਵੀ ਜਿਹੜੇ ਬੰਦੇ ਹੈਗੇ ਆ ਉਹਨਾਂ ਬਾਰੇ ਪਤਾ ਕੀਤਾ ਜਾਊਗਾ ਔਰ ਮੈਂ ਤੁਹਾਡੇ ਰਹੀ ਇਹ ਮੈਸੇਜ ਦੇਣਾ ਚਾਹਣਾ ਹੈਗਾ ਵੀ ਇਹ ਕ੍ਰਿਮੀਨਲ ਐਲੀਮੈਂਟ ਨੇ ਨਸ਼ਾ ਵੇਚ-ਵੇਚ ਕੇ ਇਹਨਾਂ ਨੇ ਆ ਪੈਸਾ ਜਆ ਕਮਾਇਆ ਹੈਗਾ ਪੁਲਿਸ ਨੇ ਇਹਨਾਂ ਦੀ ਕਾਫੀ ਜਿਹੜੀ ਪ੍ਰਾਪਰਟੀ ਹੈਗੀ ਆ ਉਹ ਕਰੋੜਾਂ ਦੀ ਪ੍ਰਾਪਰਟੀ ਆਲਰੇਡੀ ਜਿਹੜੀ ਆ ਉਹ ਅਟੈਚ ਜ਼ਬਤ ਕੀਤੀ ਹੋਈ ਹੈਗੀ ਆ ਔਰ ਜਦੋਂ ਵੀ ਇਹ ਜੇਲ੍ਹ ਤੋਂ ਬਾਹਰ ਆਉਂਦੇ ਆ ਇਹ ਆ ਕੇ ਕੋਈ ਬਦਮਾਸ਼ੀ ਕਰਨ ਦੀ ਕੋਸ਼ਿਸ਼ ਕਰਦੇ ਆ ਬਦਮਾਸ਼ਾਂ ਨੂੰ ਪੁਲਿਸ ਇਸੇ ਤਰੀਕੇ ਦੇ ਨਾਲ ਡੀਲ ਕਰੇਗੀ ਔਰ ਮੇਰਾ ਮੈਸੇਜ ਹੈਗਾ ਬਦਮਾਸ਼ਾਂ ਨੂੰ ਵੀ ਜਾਣ ਤਾਂ ਉਹ ਏਰੀਆ ਛੱਡ ਦੇਣ ਜਾਂ ਜਾਂ ਬਦਮਾਸ਼ੀ ਛੱਡ ਕਿੰਨੇ ਪਰਚੇ ਕਿੰਨੇ ਕੋ ਪਰਚੇ ਪੁਰਾਣੇ ਕ੍ਰਿਮਿਨਲ ਰਿਕਾਰਡ ਹੈ ਤਕਰੀਬਨ ਇਹਨਾਂ ਤੇ ਕਿਸੇ ਤੇ 25 ਪਰਚੇ ਦਰਜ ਹੈ ਕਿਸੇ ਤੇ 17 ਪਰਚੇ ਦਰਜ ਹੈ ਸਾਰਿਆਂ ਤੇ ਜਿਹੜਾ ਇਹਦੇ ਗੋਲੀ ਲੱਗੀ ਇਹ ਤੇ ਸੱਤ ਪਰਚੇ ਦਰਜ ਹੈ ਔਰ ਇਹ ਡਕੈਤੀ ਦੇ ਪਰਚੇ ਆ ਟੈਂਪਟ ਟੂ ਮਰਡਰ ਦੇ ਆ ਮੁਲਾਜ਼ਮਾਨਾ ਸਰਕਾਰੀ ਮੁਲਾਜ਼ਮਾਨਾ ਜਿਹੜਾ ਖਿੱਚ ਧੂ ਦੇ ਪਰਚੇ ਹੈਗੇ ਆ ਔਰ ਐਨਡੀਪੀਐਸ ਆਰਮਜ਼ ਐਕਟ ਦੇ ਪਰਚੇ ਸੁਖਵਿੰਦਰ ਕਿੰਨੇ ਕੋ دیر ਪਹਿਲਾਂ ਜੇਲ੍ਹ ਤੋਂ ਵਾਪਸ ਆਇਆ ਸੀ ਏ ਮੈਨੂੰ ਚੈੱਕ ਕਰਨਾ ਪਏਗਾ ਰਿਕਾਰਡ ਕਿੰਨੀ ਦੇਰ ਪਹਿਲਾਂ ਇਹ ਰਿਕਾਰਡ ਚੈੱਕ ਕਰਕੇ ਤੁਹਾਨੂੰ ਦੱਸ ਦਿੰਨੇ ਆ ਬਟ ਇਹ ਸਾਰੇ ਹੀ ਹੈਪਚੁਅਲ ਕ੍ਰਿਮੀਨਲ ਨੇ ਖੈਰ ਬਾਕੀ ਪੁਲਿਸ ਵੱਲੋਂ ਅੱਗੇ ਮਾੜੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਫਰਾਰ ਹੋਏ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਹੈ ਹਕੀਕਤ ਟੀਵੀ ਪੰਜਾਬੀ ਲਈ ਨਕੂਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ